گل سندے پئے، کی آہندے نیں؟ ٹھیک ہے۔ ہن میں ایہہ کروں تھوڑا مینوں فون کرے گا آپاں۔
اوہ تاں اوہناں نے کہہ ہی دتا نا وی چلو جو پنچایت کردی اے۔ باقی ہن میں اک گل کرن لگا، اک منٹ گل سن لو۔
ਜਿਹੜਾ ਕੋਈ ਬੰਦਾ ਰਹਿੰਦਾ, ਉਹ ਜਿਹੜਾ ਕੋਈ ਬੰਦਾ ਰਹਿੰਦਾ, ਇਹ ਨਾ ਆਖੇ ਉੱਠ ਕੇ ਗੱਲ ਕਰ ਸਕਦਾ।
نہیں، نہیں، میں مینوں کھلوایا آپاں اوہنوں وچ، تسیں دس دتا وی اوہنوں آپاں، اوہ آہندا ٹھیک ہے، تے مینوں کی پیڑ ہوندی پئی۔ میری واری ہے، میں آکھیا وی ٹھیک ہے۔ تے تسیں میرے مگر لگے تے میں کیوں آکھاں نہیں وی۔ باقی ہور بندے نگاہ مار لو کہ نہیں تے اوہ نہ تہانوں اعتراض کرن وچ۔ میں آہ گل اگے ویکھدا پیا، اوہدے وچ کوئی نہیں۔
ਸਰਪੰਚ ਸਾਹਿਬ۔
تے اوہ نہ لگ اوہ اوتھے فائلاں بھردے پھردے نیں۔ میں تاں اوہناں وچ بولیا، میں کہیا کیہڑی گلوں جاواں، میں چور بناں وی ایہہ چور ہے۔
ਸਰਪੰਚ ਸਾਹਿਬ۔
نہیں، ٹھیک ہے گل یار، جیہڑی گل کرنی چاہیدی۔
گل سن لو۔ گل سنو ماڑی۔ ਸਰਪੰਚ، ਆਪਾਂ ਸਾਰੇ ਬੰਦਿਆਂ ਨੂੰ ਤੇਰੇ ਤੇ ਇੱਕ ਗੱਲ ਦਾ ਹੈਗਾ ਗੁੱਸਾ। ਭਰਾਵਾ, ਜਿਹੜੀ ਗੱਲ ਮੈਂ ਦੇਖ, ਤੂੰ ਉਸ ਦਿਨ ਬੰਦੇ ਦੀ ਆਵਾਜ਼ ਦਿੱਤੀ ਸੀ, ਭਾਵੇਂ ਕਾਲੇ ਤੋਂ, ਅੱਜ ਮੈਂ ਦਿੱਤੀ, ਕਿਸੇ ਨੂੰ ਪਤਾ ਕਿ ਨਹੀਂ ਮੰਨ ਲਓ ਕਿਹਨੇ ਦਿੱਤੀ।
کڈھ دے توں باہر، میں وی جواب دیواں گا اس دا۔
ਉਦੋਂ ਸੀ ਰਾਜੂ ਨੇ ਆਵਾਜ਼।
ਮੈਂ ਜਵਾਬ ਦਿਆਂ।
ਚਲੋ, ਕਿਸੇ ਨੂੰ ਪਤਾ ਨਹੀਂ ਸੀ ਹੈਗਾ ਕਿਹਨੇ ਦਿੱਤੀ, ਸਾਰੇ ਅਸੀਂ ਆਪਾਂ ਬੰਦੇ ਆ।
ਠੀਕ ਹੈ।
ਤੂੰ ਇਹ ਗੱਲ ਕਹਿ ਕੇ ਗਿਆ, ਪਹਿਲੀ ਗੱਲ ਤਾਂ ਕੀਤੀ ਵੀ ਮੇਰੇ ਵਾਰੀ ਪਿੰਡ ਕਿੱਥੇ ਸੀ। ਗੱਲ ਸੁਣ ਲਈ ਪਹਿਲਾਂ, ਫਿਰ ਜਵਾਬ ਦੇ।
ਜਵਾਬ ਦਿਆਂਗਾ ਤਾਂ ਹੀ।
ਦੁਬਾਰਾ ਤੂੰ ਕਿਹਾ ਕਿ ਮੇਰਾ ਪਿੰਡ ਨੇ ਕੀਤਾ ਕੀ?
ਨਹੀਂ।
ਗੱਲ ਸੁਣ ਲੈ।
ਹੁਣ ਚੱਲ।
ਇੱਥੇ ਬੰਦੇ ਇੱਥੇ ਨੇ, ਇੱਥੇ ਹੀ ਬੰਦੇ ਨੇ, ਮੈਂ ਇਕੱਲਾ ਨਹੀਂ।
ਸ਼ੁਕਰ ਕਰ ਅਸੀਂ ਹਾਰ ਪਾ ਦਿੱਤੇ।
ਖੜ ਜਾ।
ਵਿੱਚ ਲਾਇਆ ਕਰੋ।
ਹੁਣ ਇੱਕ ਮਿੰਟ, ਹੁਣ ਇੱਕ ਮਿੰਟ ਹੋਇਆ, ਮੈਂ ਗੱਲ ਕਰਨੀ ਪਈ, ਹੁਣ ਇੱਕ ਮਿੰਟ ਰੱਖੋ।
ਓ ਚੁੱਪ ਕਰੋ।
ਕੀ ਗੱਲ ਹੋਈ, ਉਹ ਵੀ ਤਾਂ ਸੁਣੋ ਨਾ। ਇੱਕ ਮਿੰਟ, ਹੁਣ ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ। ਇੱਕ ਮਿੰਟ ਬਾਪੂ ਜੀ, ਮੇਰੀ ਗੱਲ। ਹੁਣ ਗੱਲ ਕਿਹੜੀ ਹੋਈ ਹੈ, ਜਿਹੜੀ ਗੱਲ ਹੋਈ ਹੈ, ਮੈਂ ਉਹ ਗੱਲ ਨਹੀਂ ਸੁਣ ਲੱਗਾ, ਹੋਰ ਨਹੀਂ ਦੱਸਣਾ। ਹੁਣ ਚੁੱਪ ਕਰ, ਚੱਲ ਚੁੱਪ, ਹੁਣ ਮੇਰੀ ਵੀ ਸੁਣ ਲਓ ਪਹਿਲਾਂ, ਮੈਨੂੰ ਟਾਈਮ ਦਿਓ ਇੱਕ ਮਿੰਟ। ਗੱਲ ਸੁਣੋ ਮੇਰੀ। ਆਵਾਜ਼ ਵੱਜ ਗਈ, ਆ ਗਿਆ ਮੈਂ ਇੱਥੇ, ਆਪਾਂ ਹੀ ਪੰਜ ਚਾਰ ਖੜੇ ਸੀ। ਆ ਤੇ ਮੈਂ ਇਹ ਬੋਲਿਆ, ਸਾਰਿਆਂ ਸਤਿ ਸ੍ਰੀ ਅਕਾਲ ਬੁਲਾਈ। ਮੈਂ ਇਹ ਅਜੇ ਮੈਂ ਗੱਲ ਕਰਦਾ ਪਿਆ ਤੇ ਰਾਜੂ ਵੀ ਆ ਆ ਕੇ ਤੇ ਗੱਲ ਇਹ ਹੋਈ ਵੀ ਕਿ ਮੈਂ ਕਿਹਾ ਆਵਾਜ਼ ਕਿਹਨੇ ਦਵਾਈ ਸੀ?
ਇਹਦੀ ਰਿਕਾਰਡਿੰਗ ਪੂਰੀ ਹੋਣੀ ਚਾਹੀਦੀ।
ਸਾਰੇ ਪਿੰਡ ਦਵਾਈ ਹੈ ਕਿ ਇੱਕ ਜਣੇ ਕਿਸੇ ਦਵਾਈ? ਉਹਨੇ ਆਖਿਆ ਮੈਂ ਇਕੱਲੇ ਆਵਾਜ਼ ਦਵਾਈ। ਜਿਹੜੀ ਗੱਲ ਆਪਾਂ ਉਵੇਂ ਕਰਾਂਗੇ, ਆਪਾਂ ਨੂੰ ਕੱਲ੍ਹ ਨੂੰ ਗੱਲ ਦੇਣੀ ਨਾ ਆ ਜਾਵੇ। ਉਹਨੇ ਆਖਿਆ ਮੈਂ ਇਕੱਲੇ ਆਵਾਜ਼ ਦਵਾਈ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਫਿਰ ਦੂਜੇ ਪਿੰਡ ਨੂੰ ਆਪਾਂ ਸਾਰੇ ਇਕੱਠੇ ਹੋ ਜਾਂਦੇ, ਕੋਈ ਗੱਲ ਬੰਨੇ ਤਾਂ ਲੱਗਦੀ। ਹੁਣ ਤੂੰ ਇਕੱਲੇ ਆਵਾਜ਼ ਦਵਾਈ, ਦੂਜੇ ਕੋਈ ਆਵੇ ਕੋਈ ਨਾ ਆਵੇ, ਆਪਾਂ ਸਾਰਿਆਂ ਨੂੰ ਕਹਿੰਦੇ।
ਜ਼ੂਮ ਕਰ।
ਅੱਛਾ, ਅੱਗੇ ਹੋ ਗਿਆ ਕੀ, ਮੈਂ ਉਹਨੂੰ ਆਖਿਆ ਵੀ ਅਜੇ ਤੇ ਕਰਨਾ ਕੋਈ ਸੀਟ ਸੂਟ ਦਾ ਪਤਾ ਨਹੀਂ ਲੱਗਦਾ, ਵੀ ਆਪਾਂ 2 ਦਿਨ ਤੋਂ, ਇਵੇਂ ਹੋਈ ਗੱਲ।
ਇੱਕ ਮਿੰਟ, ਮੈਂ ਆਖਿਆ ਵੀ 2-3 ਦਿਨ ਅਜੇ ਨਾ ਖਲੋ ਜਾਓ, ਜੇ ਸੀਟ ਆਂਦੀ ਹੈ ਨਾ, ਫਿਰ ਆਪ ਉਸ ਕੀ ਪਤਾ ਤੁਹਾਡੀ ਸੀਟ ਆ ਜਾਵੇ ਤੇ ਫਿਰ ਉਹ ਢੰਗ ਨਾਲ ਗੱਲ ਕਰ ਲਾਂਗੇ। ਜੇ ਸਾਡੀ ਕਿਸੇ ਦੀ ਆ ਗਈ, ਉਹ ਢੰਗ ਨਾਲ ਗੱਲ ਕਰਾਂਗੇ। ਆਪਾਂ ਅਜੇ ਕੋਈ ਗੱਲ ਨਹੀਂ ਕਰ ਸਕਦੇ ਜਿੰਨਾ ਚਿਰ ਸੀਟ ਨਹੀਂ ਮਿਲਦੀ ਆਪਾਂ ਨੂੰ। ਹੋਰ ਕੋਈ ਗੱਲ ਹੋਈ ਹੈ? ਇਹਨੇ ਆਖ ਦਿੱਤਾ, ਮੈਂ ਤੇਰੇ ਤੇ ਅਹਿਸਾਨ ਕੀਤਾ। ਮੈਂ ਕਿਹਾ ਵੀਰ ਮੇਰਾ, ਅਹਿਸਾਨ ਕੀਤਾ ਜੀ, ਸਿਰ ਮੱਥੇ, ਮੈਂ ਕੋਈ ਇਹ ਨਹੀਂ ਆਂਹਦਾ ਵੀ ਨਹੀਂ। ਅੱਛਾ, ਇਹਨੇ ਉਹੀ ਛਾਤੀ ਤੇ ਹੱਥ ਮਾਰਾਂ, ਮੁੱਲ ਲੈ ਲਾਂ, 10 ਲੱਖ ਰੁਪਈਆ ਲਾ ਤੇ ਮੈਂ ਹੀ ਕਰ ਦਿੰਦਾ। ਰਾਜੂ ਨੇ ਕਿਹਾ, ਭਾਵੇਂ ਇੱਥੇ ਬੈਠਾ ਪੁੱਛ ਵੀ ਸਕਦਾ।
ਨਹੀਂ, ਇਹ ਗੱਲ ਗਲਤ ਆ। ਇਹ ਗੱਲ ਮੁੱਲ ਲੈਣਾ ਨਹੀਂ, ਸਰਪੰਚ, ਗੱਲ ਸੁਣ, ਵਾਰੀ ਵਾਰੀ, ਵਾਰੀ ਵਾਰੀ ਗੱਲ ਸੁਣ।
ਫਿਰ ਇੱਕ ਮਿੰਟ, ਮੈਂ ਗੱਲ ਕਰਾਂ, ਮੂੰਹ ਜਾਣਾ।
ਵੀਡੀਓ ਬਣਦੀ ਹੈ।
ਇੱਕ ਮਿੰਟ ਚੁੱਪ ਤਾਂ ਕਰ, ਸੁਣ ਤਾਂ ਸਹੀ। ਅੱਛਾ, ਮੈਂ ਆਖਿਆ ਜੇ ਤੂੰ ਮੁੱਲ ਲੈ ਸਕਦਾ ਹੈ ਨਾ, ਓ ਯਾਰ ਗੱਲ ਇੱਕ ਮਿੰਟ ਸੁਣ ਤਾਂ, ਇੱਕ ਮਿੰਟ, ਇੱਕ ਮਿੰਟ, ਗੱਲ ਹੁਣ ਮੇਰੀ ਐਂਡ ਤੇ ਹੋ ਗਈ ਗੱਲ। ਇਹਨੇ ਆਖਿਆ ਮੈਂ 10 ਲੱਖ ਲਾਣਾ, ਮੈਂ 10 ਲੱਖ ਤੂੰ ਲਾਣਾ, ਫਿਰ ਮੈਂ ਖੜ੍ਹਾ। ਮੈਂ ਖੜਨਾ ਕਿ ਨਹੀਂ ਖੜਨਾ ਨਹੀਂ, ਪਰ ਮੈਂ ਖੜਾ ਹੀ ਬੜਾ।
ਓਏ ਛੱਡੋ ਮੁੱਦਾ।
ਗੱਲ ਸੁਣ, ਨਹੀਂ ਬਣਨਾ। ਨਹੀਂ ਬਣਨਾ।
ਉਹਨੇ ਕਿਹਾ ਗੁਰਦੁਆਰੇ ਰੱਖਾਂਗਾ ਮੈਂ 10 ਲੱਖ ਰੁਪਈਆ। ਤੇ ਬੰਦਾ ਆ ਜਾਓ। 10 ਲੱਖ ਗੁਰਦੁਆਰੇ ਤੇ ਲਾਵਾਂਗੇ।
ਹਾਂ, ਫਿਰ ਗੱਲ ਸਾਂਝੀ ਕਰ।
ਨਾ ਲੜੋ, ਆਓ ਤੇ ਨਾ ਲੜੋ।
ਚੁੱਪ ਕਰੋ। ਚੁੱਪ ਕਰੋ। ਕਰੋ ਗੱਲ ਸੁਣੋ, ਮੈਂ ਤਾਂ ਆਪ ਆਖੀ ਜਾਂਦਾ। ਨਹੀਂ, ਮੈਂ ਤਾਂ ਅੱਗੇ ਆਖੀ ਜਾਂਦਾ। ਇਸ ਗੱਲ ਨੂੰ ਚੁੱਪ ਕਰ ਤੇ ਮੈਂ ਚੁੱਪ ਕਰ ਗਿਆ।
ਆਪਾਂ ਸਭ ਤੋਂ ਪਹਿਲਾਂ ਗੱਲ ਇਹ ਕੀਤੀ ਵੀ ਆਪਾਂ ਪੁਰਾਣੀ ਗੱਲਾਂ ਸਾਰੀ ਛੱਡ ਆਪਾਂ ਪੁਰਾਣੀ ਗੱਲਾਂ ਛੱਡ ਕੇ ਆਪਾਂ ਹੁਣ ਜਿਹੜਾ ਹੁਣ ਆਪਾਂ ਮਤਾ ਪਾ
ਫੇਰ ਗੱਲਾਂ ਕਰਨਾ।
ਉਹਦੇ ਮਿੱਟੀ ਪਾਓ ਜਿਵੇਂ।
ਕੋਈ ਗੱਲ ਨਹੀਂ ਹੋ, ਗੱਲ ਸੁਣ, ਬਾਹਰ ਨਿਕਲ ਪਤਾ ਲੱਗਾ, ਉਹਨੇ ਗੱਲ ਨਹੀਂ
ਸਾਰੇ ਬੈਠੇ
ਚਲੋ, ਅੱਗੇ ਦਾ ਫੈਸਲਾ
ਚੁੱਪ ਕਰੋ।
ਆ ਵੀਰ ਜੀ, 2 ਮਿੰਟ ਚੁੱਪ ਕਰੋ।
ਜੇ ਆਪਾਂ ਇਹ ਸਰਪੰਚ ਬਣਾਉਣ ਲੱਗੇ ਆ ਤੇ ਲੜਾਈ ਦਾ ਬਣਾਉਣਾ ਹੈ। ਸਹਿਮਤੀ ਨੇ ਆਖਿਆ ਤਾਂ ਸਹਿਮਤੀ ਨਾਲ ਬਣਾਓ। ਜਿਹਦੇ ਸਿਰ ਤੇ ਜਾਵੇਗਾ, ਉਹ ਭਾਵੇਂ ਸਾਰੇ ਮਗਰੋਂ ਸ਼ਾਬਾਸ਼, ਬੱਲੇ ਬੱਲੇ, ਇਹ ਤਾਂ ਮਨ ਵੀ ਖੜ ਬਸ, ਬਸ। ਇਹ ਤਾਂ ਗੱਲ ਹੋਈ। ਤੇ ਜੇ ਇਹਨੂੰ ਉਂਗਲ ਤੋਂਦੇ ਤੇ ਇਹਨੂੰ ਤੋਂਦੇ।
ਗੱਲ ਸੁਣ ਲਓ।
ਗੱਲ ਕਰੋ।
ਇੱਕ ਮਿੰਟ ਚੁੱਪ ਕਰੋ।
ਪੁਰਾਣੀਆਂ ਗੱਲਾਂ ਚਲੋ ਵੱਧ ਹੋਈਆਂ, ਘੱਟ ਹੋਈਆਂ ਜਾਂ ਜਿਵੇਂ ਵੀ ਹੋ ਗਈਆਂ।